ਦੋਸਤੋ, ਸਿਹਤ ਬਣਦੀ ਆ ਕੰਮ ਨਾਲ, ਨਾ ਯੋਗਾ ਨਾਲ, ਨਾ ਸੈਰ ਨਾਲ ਤੇ ਨਾ ਜਿੰਮ ਜਾਣ ਨਾਲ ਬਣਦੀ ਹੈ। ਇਹ ਤਾਂ ਸਿਰਫ ਇੰਨਾ ਵੀ ਰੋਟੀ ਪਾਣੀ ਹਜ਼ਮ ਹੋ ਜਾਂਦਾ, ਜਿਹੜੀ ਸਿਹਤ ਆ, ਸਰੀਰ ਦੀ ਤੰਦਰੁਸਤੀ ਆ, ਉਹ ਬਣਦੀ ਆ ਕੰਮ ਨਾਲ। ਇਹ ਨੇ ਬਾਊ ਰਾਮ ਲਾਲ ਜੀ, ਰਮੇਸ਼, ਸੌਰੀ, ਰਮੇਸ਼ ਕੁਮਾਰ ਜੀ। ਇਹਨਾਂ ਦੀ ਉਮਰ ਆ 68 ਸਾਲ। 60 ਸਾਲ 'ਚ ਸਰਕਾਰ ਵੀ ਬਾਊਆਂ ਨੂੰ ਰਿਟਾਇਰ ਕਰ ਦਿੰਦੀ ਹੈ ਤੇ ਇਹਨਾਂ ਦੀ ਉਮਰ 68 ਸਾਲ, 68। ਤੇ 68 ਸਾਲ ਦੀ ਉਮਰ 'ਚ ਇਹ ਵਾਹਿਗੁਰੂ, ਆਹ ਦੇਖ ਲਓ ਵੀ ਰੋਜ਼ਾਨਾ ਇਹਨਾਂ ਨੇ ਆਪ ਆਹ ਮਲਬਾ ਜਿਹੜਾ ਟਰਾਲੀ ਭਰਨੀ ਆ, ਚੱਕਣਾ, ਫਿਰ ਲਾਹੁਣਾ। ਕਿੰਨੀਆਂ ਟਰਾਲੀਆਂ ਰੋਜ਼ ਦੀਆਂ ਕਰ ਲੈਂਦੇ ਹੋ ਜੀ?
ਰੋਜ਼ ਦੀਆਂ ਟਰਾਲੀਆਂ ਬਣ ਜਾਂਦੀਆਂ, ਦੋ ਤਿੰਨ ਹੀ ਭਰੀਆਂ ਜਾਂਦੀਆਂ।
ਦੋ ਤਿੰਨ ਟਰਾਲੀਆਂ ਰੋਜ਼ ਦੀਆਂ, ਉਹ ਵੀ ਇਹ ਕਹਿੰਦੇ ਘੱਟ ਆ, ਚਾਹੀਦਾ ਤਾਂ ਜ਼ਿਆਦਾ ਇਹਤੋਂ। ਹਿਸਾਬ ਲਾ ਲਓ ਵੀ ਤਿੰਨ ਟਰਾਲੀਆਂ ਆਪ ਕਹੀ ਨਾਲ ਮਲਬਾ ਬੱਠਲ 'ਚ ਪਾਉਣਾ, ਬੱਠਲ ਤੋਂ ਅਗਾਂਹ ਟਰਾਲੀ 'ਚ ਸਿੱਟਣਾ। ਔਰ ਇਹ ਜਿਹੜਾ ਮਲਬੇ ਦਾ ਮਤਲਬ ਇਹ ਹੁੰਦਾ ਵੀ ਇਹਦੇ 'ਚ ਕਹੀ ਵੀ ਨਹੀਂ ਉਵੇਂ ਚੱਲਦੀ ਜਿਵੇਂ ਮਿੱਟੀ 'ਚ ਚੱਲਦੀ ਹੈ।
ਕਹੀ ਨਹੀਂ ਚੱਲਦੀ ਜੀ।
ਆਮ ਬੰਦੇ ਤੋਂ ਇੱਕ ਬੱਠਲ ਭਰਨਾ ਔਖਾ ਹੋ ਜਾਂਦਾ, ਕਿਉਂਕਿ ਪੱਥਰ, ਰੋੜੇ, ਵਿੰਗਾ ਟੇਢਾ।
200, 250 ਬੱਠਲ ਪੈਂਦਾ, 250।
250 ਦੇ ਕਰੀਬ ਬੱਠਲ ਇੱਕ ਟਰਾਲੀ 'ਚ ਪੈਂਦਾ ਜੀ।
200 ਮੰਨ ਕੇ ਚਲੋ ਵੱਡਾ ਜੇ, ਛੋਟਾ 225 ਪੈ ਜਾਂਦਾ।
ਤੇ ਵਿੰਗਾ ਟੇਢਾ ਹੋ ਕੇ ਕੰਮ ਕਰਨਾ ਪੈਂਦਾ, ਕਿਉਂਕਿ ਇਹ ਜਿਹੜਾ ਮਲਬਾ ਉਹ ਕਿਸੇ ਨੇ ਸਾਫ਼ ਕਰਕੇ ਢੰਗ ਸਿਰ ਤਾਂ ਰੱਖਿਆ ਨਹੀਂ ਹੁੰਦਾ, ਸਿੱਟਿਆ ਹੁੰਦਾ। ਤੇ ਇੰਨੀ ਮੁਸ਼ੱਕਤ ਵਾਲਾ ਕੰਮ ਆ, ਔਰ 68 ਸਾਲ ਦੀ ਉਮਰ ਆ ਤੇ ਲਗਾਤਾਰ ਕਰਦੇ ਆ, ਤੇ ਸਰੀਰ ਐਨ ਟੋਪੀ ਵਾਲੇ ਕਿੱਲ ਵਰਗਾ। ਤੇ ਬਾਊ ਜੀ, ਕੀ ਖਾਂਦੇ ਹੋ?
ਅਸੀਂ ਖਾਂਦੇ ਹਾਂ ਜੀ ਬਸ ਆਹ ਮੰਨ ਲਓ ਦੁੱਧ ਪੀ ਲਿਆ, ਘਿਓ ਖਾ ਲਿਆ ਜੀ।
ਅੱਛਾ, ਘਿਓ ਦੇਸੀ?
ਹਾਂਜੀ।
ਕਿੰਨਾ?
ਮੰਨ ਲਓ ਜਿਹੜਾ ਦਾਲ ਦੇ ਵਿੱਚ ਹੁਣ ਗਰਮੀ 'ਚ ਥੋੜ੍ਹਾ ਘੱਟ ਆ।
ਅੱਛਾ, ਵੀ ਪੰਜ ਚਾਰ ਚਮਚੇ।
ਹਾਂਜੀ, ਹਾਂਜੀ, ਬਸ।
ਅੱਛਾ, ਸਿਆਲਾਂ 'ਚ ਵੱਧ ਜਾਂਦਾ?
ਹੈਂ?
ਸਿਆਲਾਂ 'ਚ ਵੱਧ?
ਹਾਂ, ਸਿਆਲਾਂ 'ਚ ਥੋੜ੍ਹਾ ਜ਼ਿਆਦਾ ਹੋ ਜਾਂਦਾ। ਬਾਕੀ ਦੁੱਧ ਆ ਜੀ, ਗਲਾਸ ਪੱਕਾ ਹੀ ਹੈ ਜੀ।
ਅੱਛਾ, ਰਾਤ ਨੂੰ?
ਹਾਂ, ਸ਼ਾਮ ਨੂੰ ਜੀ।
ਅੱਛਾ, ਪੈਣ ਲੱਗੇ।
ਬਾਕੀ ਕੋਈ ਫਰੂਟ ਹੋ ਗਿਆ ਜੀ।
ਠੀਕ ਹੈ।
ਫਰੂਟ ਲੈ ਲਿਆ ਜਿਵੇਂ ਕੋਈ।
ਠੀਕ ਹੈ।
ਹਾਂ, ਖਾਣਾ ਅਸੀਂ ਦੇਸੀ ਖਾਂਦੇ ਜੀ, ਬਾਹਰ ਦਾ ਨਹੀਂ ਖਾਂਦੇ।
ਅੱਛਾ, ਘਰ ਦਾ।